ਅੱਛਾ, ਬਿਨਾਂ ਸਕੂਲ ਤੋਂ ਗਰਾਊਂਡ ਆ ਵੀ ਇੱਥੇ ਨੇੜੇ ਤੇੜੇ ਸਕੂਲ ਵੀ ਨਹੀਂ ਇਹਨਾਂ ਦੇ, ਇਹ ਗਰਾਊਂਡ ਹੀ ਗਰਾਊਂਡ ਆ।
ਪਬਲਿਕ।
ਪਬਲਿਕ ਆ।
ਪਬਲਿਕ ਗਰਾਊਂਡ।
ਕੋਈ ਵੀ ਆ ਕੇ ਉਹ ਕਰ ਸਕਦਾ।
ਸਰਕਾਰੀ ਥਾਂ, ਸਰਕਾਰੀ ਪਾਰਕ।
ਸਰਕਾਰੀ।
ਇੱਥੇ ਜਿਹੜੇ ਖਿਡਾਉਣ ਵਾਲੇ ਬੰਦੇ ਸਾਰੇ ਆ, ਇਹ ਵਲੰਟੀਅਰ।
ਅੱਛਾ, ਵਲੰਟੀਅਰ ਹੈ ਇਹ।
ਪੇਰੈਂਟਸ ਹੋਣਗੇ ਵਿੱਚ।
ਹਾਂ।
ਇਹ ਟੀਮਾਂ ਨਹੀਂ ਬਣਾਈਆਂ ਕਲੱਬ ਕਲੱਬ ਟਾਈਪ, ਉਹ ਆ, ਵਲੰਟੀਅਰ ਨੇ ਸਾਰੇ।
ਅੱਛਾ ਅੱਛਾ। ਕਿਹੜੀਆਂ ਕਿਹੜੀਆਂ ਗੇਮਾਂ ਜ਼ਿਆਦਾ ਪ੍ਰਫੁੱਲਤ ਆ ਜੀ?
ਨਹੀਂ, ਇੱਥੇ ਸੌਕਰ ਬਹੁਤ ਖੇਡੀ ਜਾਂਦੀ ਹੈ। ਸੌਕਰ ਜਿਹੜੀ ਹੈ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਖੇਡਦੇ ਆ।
ਫੁੱਟਬਾਲ। ਹੂੰ।
ਖਾਸ ਕਰਕੇ ਨੌਜਵਾਨ ਬੱਚਿਆਂ ਵਾਸਤੇ ਸੌਕਰ, ਬਾਸਕਟਬਾਲ।
ਅੱਛਾ।
ਬਾਸਕਟਬਾਲ ਬਸ ਬਾਸਕਟਬਾਲ ਇਨਡੋਰ ਹੈ, ਬਾਹਰ ਨਹੀਂ ਹੈ, ਅੰਦਰ ਜਿਹੜੀ ਜ਼ਿਆਦਾ ਤੌਰ ਤੇ ਖੇਡੀ ਜਾਂਦੀ ਹੈ। ਇਹ ਦੋ ਗੇਮਾਂ ਸਭ ਤੋਂ ਜ਼ਿਆਦਾ ਇੱਥੇ ਖੇਡੀ ਜਾਂਦੀਆਂ, ਸੌਕਰ ਬੱਚਿਆਂ ਨੂੰ ਤੇ ਬਾਸਕਟਬਾਲ। ਬਾਕੀ ਗੇਮਾਂ ਵੀ ਹੈਗੀਆਂ, ਪਰ ਇਹ ਦੋ ਮੇਨ ਤੁਸੀਂ ਦੇਖੋ।
ਠੀਕ ਹੈ ਜੀ।
ਉੱਧਰ ਵੀ ਤੁਹਾਨੂੰ ਸਾਰੇ ਪੇਰੈਂਟਸ ਨੇ।
ਪੇਰੈਂਟ। ਛੋਟੇ ਬੱਚਿਆਂ ਵਾਸਤੇ।
ਨਾਲ ਕੋਈ ਇੱਕ ਵੱਡਾ ਬੱਚਾ, ਇੱਕ ਛੋਟਾ ਹੈ। ਛੋਟਾ ਇੱਥੇ ਖੇਡੀ ਜਾਊਗਾ ਆ ਕੇ, ਨਹੀਂ?
ਨਾਲ ਹੀ ਉਹਨਾਂ ਨੂੰ ਲੈ ਆਉਂਦੇ।
ਹਾਂ, ਨਹੀਂ, ਪਾਰਕਿੰਗ ਬਣੀ ਹੋਈ ਹੈ ਕਿੱਡੀ।
ਕਿਆ ਬਾਤ ਹੈ ਜੀ, ਬੜਾ।
ਨਹੀਂ।